ਬਿਲਕੁਲ, ਅੱਜ ਫਿਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਪਠਾਨਕੋਟ ਜ਼ਿਲ੍ਹਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਜ਼ਿਲ੍ਹੇ ਦੇ ਰੂਪ 'ਚ ਇੱਥੇ ਪ੍ਰਸ਼ਾਸਨ ਕੰਮ ਕਰ ਰਿਹਾ, ਪਰੰਤੂ ਇੱਥੇ ਕੋਈ ਸਰਕਟ ਹਾਊਸ ਨਹੀਂ ਸੀਗਾ। ਸੋ ਕਾਫੀ ਮੁਸ਼ੱਕਤ ਕਰਨੀ ਪੈਂਦੀ ਸੀਗੀ ਜਦੋਂ ਵੀ ਕੋਈ ਵੀਆਈਪੀ ਉੱਪਰੋਂ ਜਾਂ ਉੱਪਰ ਵੀਆਈਪੀ ਆਉਂਦੇ ਸਨ। ਸੋ ਉਹਨਾਂ ਨੂੰ ਕਈ ਵਾਰੀ ਠਹਿਰਾਉਣ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਸਨ, ਸਿਕਿਉਰਿਟੀ ਦੇ ਪੱਖੋਂ ਵੀ, ਹੋਰ ਕਈ ਕਾਰਨਾਂ ਕਰਕੇ ਵੀ। ਸੋ ਅਕਸਰ ਉਹਨਾਂ ਨੂੰ ਫਿਰ ਮਹਿੰਗੇ ਥਾਵਾਂ 'ਤੇ ਲਿਜਾ ਕੇ ਜਿਹੜੇ ਆ ਉਹ ਮੈਂ ਸਮਝਦਾ ਵੀ ਕਾਫੀ ਪੈਸਾ ਵੀ ਲੱਗਦਾ ਸੀਗਾ। ਸੋ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਰਿਕੁਐਸਟ ਕੀਤੀ ਸੀਗੀ ਕਿ ਪਠਾਨਕੋਟ ਜ਼ਿਲ੍ਹੇ ਨੂੰ ਸਰਕਟ ਹਾਊਸ ਦਿੱਤਾ ਜਾਵੇ। ਸੋ ਸਾਨੂੰ ਖੁਸ਼ੀ ਹੈ ਕਿ ਅੱਜ ਮੈਂ ਜਿੱਥੇ ਖੜ੍ਹਾ, ਇਹ ਸਰਕਟ ਹਾਊਸ ਇੱਥੇ ਮਤਲਬ ਇਹਦਾ ਕੰਮ ਲੱਗਿਆ ਹੋਇਆ। ਸੋ ਇਹ ਪਹਿਲੋਂ 8 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣਾ ਸੀਗਾ। ਸੋ ਇਹਦੇ ਖਰਚੇ ਨੂੰ ਰਿਵਾਈਜ਼ ਕੀਤਾ ਗਿਆ। ਹੁਣ ਲਗਭਗ 12, 12.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਬੜਾ ਸ਼ਾਨਦਾਰ ਸਰਕਟ ਹਾਊਸ ਜਿਹੜਾ ਉਹ ਬਣਨ ਲਈ ਜਾ ਰਿਹਾ, ਜਿਹਦੇ ਅੰਦਰ ਮੈਂ ਸਮਝਦਾ ਕਿ 10 ਕਮਰੇ ਜਿਹੜੇ ਆ ਉਹ ਵੀਆਈਪੀ ਨੇ ਔਰ 2 ਕਮਰੇ ਜਿਹੜੇ ਆ ਉੱਪਰ ਵੀਆਈਪੀ ਨੇ। ਸੋ ਬੜੀਆਂ ਖੂਬਸੂਰਤ ਇਹਦੇ ਅੰਦਰ ਸਹੂਲਤਾਂ ਹੋਣਗੀਆਂ। ਇੱਕ ਵੱਡਾ ਕਾਨਫਰੰਸ ਹਾਲ ਹੋਏਗਾ ਜਿੱਥੇ 150-200 ਵਿਅਕਤੀ ਬਹਿ ਕੇ ਕੋਈ ਕਾਨਫਰੰਸ ਕਰ ਸਕਦੇ ਆ, ਚਰਚਾ ਕਰ ਸਕਦੇ ਕਿਸੇ ਸਵਾਲ ਦੇ ਉੱਤੇ। ਸੋ ਮੈਨੂੰ ਲੱਗਦਾ ਕਿ ਇਹਦੇ ਬਣਨ ਤੋਂ ਬਾਅਦ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਮਿਲੇਗੀ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਪਠਾਨਕੋਟ ਦੇ ਅੰਦਰ ਇਵੈਂਟ ਕਰਨਾ, ਸੋ ਉਹ ਵੀ ਇਹ ਉਪਲਬਧ ਹੋਏਗਾ। ਸੋ ਜਿੱਥੇ ਇੱਕ ਵਧੀਆ ਕਮਰੇ ਹੋਣਗੇ, ਇੱਕ ਸ਼ਾਨਦਾਰ ਕਿਚਨ ਵੀ ਹੋਏਗੀ, ਡਾਈਨਿੰਗ ਹਾਲ ਹੋਏਗਾ। ਸੋ ਇੱਕ ਵੱਡੀ ਪਾਰਕਿੰਗ ਵੀ ਹੈ ਨਾਲ ਇਹਦੇ ਦੋਵੇਂ ਪਾਸੇ। ਸੋ ਲੋਨ ਹੋਏਗਾ ਨਾਲ ਇੱਕ ਸ਼ਾਨਦਾਰ। ਸੋ ਬਸ ਮੈਂ ਉਮੀਦ ਕਰਦਾ ਕਿ ਇਹ ਜਲਦੀ ਬਣ ਕੇ ਤਿਆਰ ਹੋਵੇ। ਅੱਜ ਇਹਦਾ ਥੋੜ੍ਹਾ ਜਿਹਾ ਨਿਰੀਖਣ ਕਰਨ ਲਈ ਆਏ ਸਾਂ। ਸੋ ਚੰਗਾ ਕੰਮ ਵਧੀਆ ਹੋ ਰਿਹਾ, ਅੱਛਾ ਸਟਰਕਚਰ ਜਿਹੜਾ ਉਹ ਇਹਦਾ ਬੇਸ ਬਣਿਆ। ਸੋ ਮੈਨੂੰ ਲੱਗਦਾ ਕਿ ਜਲਦੀ ਵੀ ਇਹ ਜਿਹੜਾ 12, 12.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਰਕਟ ਹਾਊਸ ਬਣ ਕੇ ਤਿਆਰ ਹੋਣਾ, ਤੋਂ ਉਮੀਦ ਕਰਦੇ ਹਾਂ ਕਿ ਜਲਦੀ ਤਿਆਰ ਹੋਵੇ ਔਰ ਇੱਕ ਵਧੀਆ ਸੁਗਾਤ ਨਵੇਂ ਸਾਲ ਦੇ ਅੰਦਰ ਪਠਾਨਕੋਟ ਦੇ ਲੋਕਾਂ ਨੂੰ ਮਿਲੇ।
ਸਰ, ਕਦੋਂ ਤੱਕ ਇਹ ਜਿਹੜਾ ਤਿਆਰ ਹੋ ਕੇ ਤੇ ਜਨਰਲ ਕਦੋਂ ਤੱਕ ਆ ਜਾਏਗਾ?
ਮੈਨੂੰ ਲੱਗਦਾ ਹੈ ਮਾਰਚ ਅਪ੍ਰੈਲ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰਾਂਗੇ। ਅੱਜ ਅਸੀਂ ਹਦਾਇਤ ਵੀ ਕੀਤੀ ਇਸ ਗੱਲ ਦੀ ਵੀ ਇਹਨੂੰ ਬਿਨਾਂ ਕੋਈ ਟਾਈਮ ਗਵਾਏ ਇਹਨੂੰ ਰੈਗੂਲਰ ਕੰਮ ਜਿੱਦਾਂ ਚੱਲ ਰਿਹਾ ਇਹਨੂੰ ਹੋਰ ਤੇਜ਼ ਕੀਤਾ ਜਾਵੇ ਤੇ ਜਲਦੀ ਵਾਸਤੇ ਪਠਾਨਕੋਟ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ।